ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਟਾਈਮ ਖੜ੍ਹੇ ਹਾਂ ਜੀ ਤਹਿਸੀਲ ਰੋਡ ਦੇ, ਤਹਿਸੀਲ ਤੋਂ ਬਾਹਰ, ਤੇ ਗੱਡੀਆਂ ਦਾ ਕੋਈ ਸਿਸਟਮ ਨਹੀਂ, ਕੋਈ ਇੱਥੇ ਟ੍ਰੈਫਿਕ ਪੁਲਿਸ ਵਾਲਾ ਨਹੀਂ, ਤੇ ਲੋਕ ਹੋ ਰਹੇ ਖੱਜਲ ਖੁਆਰ। ਦੇਖੋ ਮਾੜਾ ਜਿਹਾ, ਆਹ ਦੇਖੋ, ਦੇਖੋ ਸਾਈਡ 'ਚ ਗੱਡੀਆਂ ਖੜ੍ਹੀਆਂ। ਹੁਣ ਐਡੇ ਐਡੇ ਵਹੀਕਲ ਆ ਰਹੇ ਆ ਤੇ ਗੱਡੀਆਂ ਸਾਰੀ ਇਸੇ ਤਰ੍ਹਾਂ ਰੋਡ ਦੇ ਉੱਪਰ ਖੜ੍ਹੀਆਂ। ਡੇਰਾਬੱਸੀ ਦਾ ਬਦਲਾਵ ਕਰੋ ਚੈੱਕ। ਜਿੱਥੇ ਥਾਂ ਮਿਲਦੀ ਉੱਥੇ ਲਾ ਦਿਓ, ਜਿੱਥੇ ਥਾਂ ਮਿਲਦੀ ਉੱਥੇ ਨੂੰ ਕੱਢ ਲਓ। ਤਾਂ ਸ਼ੁਕਰ ਕਰੋ ਸਕੂਲ 'ਚ ਛੁੱਟੀਆਂ ਹੋਈ ਵੀਆਂ। ਕੌਣ ਸੀ?
ਢਿੱਲੋਂ ਭਾਰਤੀ।
ਇਹੀ ਹਾਲ ਸਿਰਾ ਤੱਕ, ਆਪਣਾ ਬੱਸ ਸਟੈਂਡ ਤੱਕ ਹੈ। ਲੋ ਜੀ, ਖੁੱਲ੍ਹ ਗਿਆ ਜਾਮ, ਹੋ ਗਿਆ ਚੌੜਾ ਬਾਜ਼ਾਰ।